ਹਾਂਜੀ ਇਹ ਜੀ 14 15 11 2025 ਦੀ ਦਰਿਆਣੀ ਰਾਤ ਨੂੰ ਥਾਣੀ ਖੇੜੇ ਗੰਡਿਆ ਵਿਖੇ ਇਤਲਾਹ ਮਿਲੀ ਕਿ ਐਮਐ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ ਉਹਦੀ ਡੈੱਡ ਬੋਡੀ ਵਿਹੜੇ ਚ ਪਈ ਆ ਤੇ ਉੱਥੇ ਜਾ ਕੇ ਤੁਰੰਤ ਐਸ ਐਚ ਓ ਤੇ ਉਹਨਾਂ ਦੀ ਟੀਮ ਨੇ ਤੇ ਅਸੀਂ ਜਾ ਕੇ ਉੱਥੇ ਦੇਖਿਆ ਤੇ ਇੱਕ 45 ਸਾਲ ਦਾ ਬੰਦਾ ਸੀਗਾ ਉਹਦੀ ਮਤਲਬ ਅੱਧੀ ਸੜੀ লাশ ਪਈ ਸੀ ਜੋ ਅਸੀਂ ਤੁਰੰਤ ਉਹਨੂੰ ਮੌਰਚਰੀ ਚ ਭੇਜਿਆ ਤੇ ਉ ਤੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਤਕਸ਼ਿਚ ਕੀਤੀ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਬਕਰਮ ਚਰਮਾ ਆਈ ਪੀ ਐਸ ਤੇ ਐਸ ਪੀ ਡੀ ਗੁਰਬਸ ਬਰਾਜ ਜੀ ਦੇ ਨਿਸ਼ਾ ਨਿਰਦੇਸ਼ੇ ਤੇ ਇੱਕ ਟੀਮ ਬਣਾਈ ਗਈ ਐਸ ਐਚ ਓ ਖੇੜੀਗੰਡਾ ਦੀ ਨਿਗਰਾਨੀ ਹੇਠ ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਇਹਦੇ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਗੁਰਜੰਨ ਸਿੰਘ ਉਹਨੇ ਇਹਦੀ ਮਤਲਬ ਇਹਨੂੰ ਇਹਨੂੰ ਮਾਰਿਆ ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗ੍ਰਾਉਂਡ ਸੀ ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਕੁਸ਼ਪਰੀਤ ਧੀਗੇ ਨੂੰ ਗੋਦ ਲਿਆ ਹੋਇਆ ਸੀਗਾ ਤੇ ਜਿਹੜਾ ਉਹਦਾ ਭਰਾ ਗਰਜੰਡ ਸਿੰਘ ਸੀਗਾ ਜਿਹਨੇ ਜਿਹੜਾ ਦੋਸ਼ੀ ਹੈ ਉਹਨੇ ਉਹ ਸੀਗਾ ਵੀ ਇਹ ਜ਼ਮੀਨ ਜਿਹੜੀ ਖੁਸ਼ਪ੍ਰੀਤ ਨੂੰ ਦੇ ਦੇਊਗਾ ਤੇ ਉਹਨੇ ਮਤਲਬ ਇਹ ਦੇ ਕਰਕੇ ਆਪਸ ਚ ਇਹਨਾਂ ਦੀ ਖੁੰਦਕਬਾਜੀ ਚੱਲਦੀ ਸੀ ਉਹਨੇ ਇਸੇ ਵਜ੍ਹਾ ਰੰਜਿਸ਼ ਕਰਕੇ 14-15 ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਦਾ ਸਿਰ ਚ ਕਈ ਮਾਰੀ ਫਿਰ ਇਹਨੇ ਪਹਿਲਾਂ ਹੀ ਪੈਟਰੋਲ ਉਥੋਂ ਮੋਟਰਸਾਈਕਲ ਚੋਂ ਕੱਢਿਆ ਹੋਇਆ ਸੀਗਾ ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਥੇ ਸੇਕ ਕੇ ਅੱਗ ਲਾਤੀ ਜਿਹੜੀ ਅੱਧੀ ਡੈੱਡ ਬੋਡੀ ਸੜ ਗਈ ਤੇਰੇ ਛੜਾ ਛੜਾ ਸੀਗਾ ਇਕੱਲਾ ਹੀ ਰਹਿੰਦਾ ਸੀਗਾ ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ ਇੰਨੀ ਕੁ ਜਮੀਨ ਜੁਗਰਦੀ ਨਹੀਂ ਇਹ ਕਰੀਬ 2-3 ਡੇਗ ਜਮੀਨ ਸੀ ਹਾਂਜੀ ਸਗਾ ਚਾਚਾ ਜੀ ਹਾਂਜੀ ਸਗਾ ਚਾਚਾ ਸੀ ਜਿਹੜਾ ਗੋਦ ਲਿਆ ਹੋਇਆ ਸੀਗਾ ਤੇ ਜਿਹਨੇ ਮਾਰਿਆ ਜੀ ਇਹ ਤੁਹਾਡੇ ਸਕੇ ਭਰਾ ਸੀ ਇਹ ਸਕੇ ਭਰਾ ਸੀ ਜੀ ਇੱਕ ਨੂੰ ਗੋਦ ਲਿਆ ਸੀ ਕੁਸ਼ਪ੍ਰੀਤ ਨੂੰ ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਗਾ ਚਾਚਾ ਸੀ ਇਹਨਾਂ ਦਾ ਤੇ ਐਸਐਚਓ ਕਿਹੜੀ ਗੰਡਿਆ ਦੀ ਟੀਮ ਨੇ 24 ਘੰਟਿਆਂ ਚ ਇਹ ਜਿਹੜਾ ਮਰਡਰ ਦਾ ਕੇਸ ਸੀਗਾ ਇਹ ਟਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ ਅਸੀਂ ਕਹੀ ਜਿਹੜੀ ਵਰਤੀ ਗਈ ਤੇ ਹੋਰ ਜਿਹੜਾ ਸਮਾਨ ਸੀ ਉਹ ਅਸੀਂ ਬਰੰਬਦ ਕਰਾ ਲਿਆ। ਮਨਸ਼ਾ ਜੀ ਕੋਈ ਲੱਗਿਆ ਜੀ ਪਤਾ ਜਿਹੜਾ ਦੋਸ਼ੀ ਹੈਗਾ ਉਹਦਾ ਕੋਈ ਪੁਰਾਣਾ ਰਿਕਾਰਡ ਕੋ ਟ੍ਰੀਨਲ ਹੋਵੇ। ਨਹੀਂ ਜੀ ਹਜੇ ਤੱਕ ਕੁਛ ਨਹੀਂ ਇਹੋ ਜਿਹਾ ਕਿਤੇ ਕੋਈ ਰਿਕਾਰਡ ਮਨਸ਼ਾ ਜੀ ਉਹੀ ਵੀ ਇਹਨੂੰ ਇਹਨੂੰ ਸੀਗਾ ਵੀ ਜ਼ਮੀਨ ਮਤਲਬ ਜਿਹੜੀ ਹੈ ਮੈਨੂੰ ਦੇਵੇ ਪਹਿਲਾਂ ਵੀ ਉਹ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਜ਼ਮੀਨ ਅੱਧੀ ਅੱਧੀ ਕਰ ਕਿਉਂਕਿ ਇਹ ਛੜਾ ਸੀਗਾ ਭਾਦਰ ਸਿੰਘ ਮਰਨ ਵਾਲਾ ਤੇ ਉਹਦੇ ਕਰਕੇ ਇਹਨੂੰ ਸੀ ਵੀ ਸਾਨੂੰ ਦੋਨਾਂ ਨੂੰ ਜ਼ਮੀਨ ਦੇਵੇ ਪਰ ਇਹਨੇ ਖੁਸ਼ਪ੍ਰੀਤ ਸਿੰਘ ਨੂੰ ਗੋਦ ਲਿਆ ਹੋਇਆ ਸੀਗਾ ਇਹਦੇ ਕਰਕੇ ਉਹਨੇ ਮਤਲਬ ਵਜਾ ਰੰਜਿਸ਼ ਕਰਕੇ ਇਸੇ ਕਰਕੇ ਉਹਨੂੰ ਮਾਰਤਾ ਦੋ ਦਿਨ ਬਗੈ ਜਮੀਨ ਵਿੱਚ ਕਤਲ ਕਰਦਾ ਚਾਚਾ ਹਾਂਜੀ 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 ਕਾਫੀ ਗਰੀਬ ਪਰਵਾਰ ਤੋਂ ਸੀਗੇ ਤੇ